ਹਾਂਜੀ ਦੇਸ਼ ਵਿਦੇਸ਼ਾਂ ਵਿੱਚ ਜਿੰਨੇ ਵੀ ਮੇਰੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਸਲਾਮ ਸਤਿ ਸ਼੍ਰੀ ਅਕਾਲ ਤੇ ਜਿਸ ਤਰ੍ਹਾਂ ਅਸੀਂ ਜਾਣਦੇ ਆ ਜੀ ਇਹ ਜੋ ਰਮਜ਼ਾਨ ਦੇ ਬੜੇ ਪਵਿੱਤਰ ਦਿਨ ਚੱਲ ਰਹੇ ਨੇ ਕਿਉਂਕਿ ਇਹ 8 ਮਹੀਨਾ ਪੂਰਾ ਜੋ ਸਾਡੇ ਮੁਸਲਿਮ ਭਾਈ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਦੇਖੋ ਉਹ ਰੋਜ਼ਾ ਰੱਖਦੇ ਨੇ ਠੀਕ ਆ ਜੀ ਉਹ ਬੜੇ ਕਿਸਮਤਵੜੇ ਲੋਕ ਹੁੰਦੇ ਜਿਨ੍ਹਾਂ ਨੂੰ ਇਹ ਮੌਕਾ ਮਿਲਦਾ ਤੇ ਉਹ ਮੌਕਾ ਲੱਭ ਕੇ ਤੇ ਫਿਰ ਰੋਜ ਰੱਖਦੇ ਨੇ ਤੇ ਮੈਂ ਸਮਝਦਾ ਕਿ ਸਾਨੂੰ ਵੀ ਚਲੋ ਪ੍ਰਮਾਤਮਾ ਨੇ ਮੌਕਾ ਦਿੱਤਾ ਤੇ ਅਸੀਂ ਇਹਨਾਂ ਦਾ ਜਿਹੜਾ ਰੋਜਾ ਉਹ ਆਪਣੇ ਘਰ ਅੱਜ ਸੱਦ ਕੇ ਆਪਣੇ ਸਾਰੇ ਸਾਥੀਆਂ ਨਾਲ ਖਲਵਾਇਆ ਵਾ ਤੇ ਮੈਂ ਕਿਦਣਾ ਕਿਦੇ ਸਮਝਦਾ ਕਿ ਮੈਂ ਬੜਾ ਖੁਸ਼ਕਿਸਮਤ ਵਾਲਾ ਵਾ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਵਾ ਬਾਕੀ ਇਹ ਸਾਡੇ ਘਾਦੀਆਂ ਵਿੱਚ ਸਾਡੀ ਜਿਹੜੀ ਜਿੰਨੀ ਵੀ ਐਮਡੀਪਾਈ ਚਾਰੇ ਰਹਿੰਦੇ ਆ ਮੈਂ ਸਾਰਿਆਂ ਨੂੰ ਜੋ ਜੀ ਈਦ ਆ ਰਹੀ ਆ ਈਦ ਦੇ ਉੱਤੇ ਇਹਨਾਂ ਨੂੰ ਬਹੁਤ ਬਹੁ ਮੁਬਾਰਕਬਾਦ ਦੇ ਰਿਹਾ ਵਾਂ ਸਾਰੇ ਦੇਸ਼-ਵਿਦੇਸ਼ਾਂ ਜਿੱਥੇ ਵੀ ਮੇਰੇ ਮੁਸਲਮਾਨ ਵਿਚਾਰਜ ਲੋਕ ਰਹਿ ਰਹੇ ਨੇ ਮੈਂ ਉਹਨਾਂ ਨੂੰ ਮੁਬਾਰਕਬਾਦ ਦੇ ਰਿਹਾ ਵਾਂ ਤੇ ਬਾਕੀ ਸਾਡਾ ਜੋੜਾ ਇੱਕ ਆਦੀਆਂ ਸ਼ਹਿਰ ਆ ਇਹ ਇੱਕ ਬਹੁਤ ਹੀ ਪਵਿੱਤਰ ਸ਼ਹਿਰ ਹੈ ਕਿਉਂਕਿ ਇੰਨਾ ਜਿਹੜੀ ਸਾਡੀ ਐਮਬੀਓ ਕਮਿਊਨਿਟੀ ਹੈ ਦੇ ਕਰਕੇ ਆਦੀਆਂ ਸ਼ਹਿਰ ਨੂੰ ਬਹੁਤ ਪਵਿੱਤਰ ਜਨਿਆ ਜਾਂਦਾ ਵਾ ਤੇ ਸਾਡੇ ਕਾਦੀਆਂ ਸ਼ਹਿਰ ਦੇ ਵਿੱਚ ਅਸੀਂ ਆਪਸ ਦੇ ਵਿੱਚ ਬਹੁਤ ਪ੍ਰੇਮ ਨਾਲ ਰਹਿੰਦੇ ਆ ਸਾਡਾ ਬਹੁਤ ਪਿਆਰ ਵਾ ਕਮਿਊਨਿਟੀ ਦੇ ਨਾਲ ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਇਹ ਵਾਹਿਗੁਰੂ ਸਾਰਿਆਂ ਉਤੇ ਮੇਰ ਭਰਿਆ ਹੱਥ ਰੱਖ ਤੇ ਐਸੇ ਤਰ੍ਹਾਂ ਜੋ ਅਸੀਂ ਏਟ ਦੂਸਰੇ ਨੂੰ ਮਿਲਦੇ ਰਹੀਏ ਤੇ ਇੱਥੇ ਸਾਡੀ ਜੋ ਤੁਹਾਡੇ ਚੈਨਲ ਰਹੀ ਸਾਡੀ ਜੀਟੀ ਦੇ ਵਾਇਪਹੋਂਜੇ ਸਾਡੇ ਹਜ਼ੂਰ ਸਾਹਿਬ ਤੱਕ ਤੇ ਅਸੀਂ ਇਹ ਚਾਹੁੰਦੇ ਆ ਕਿ ਜੋ ਇਸ ਵਾਰ ਦਾ ਜਲਸਾ ਵਾ ਉਸ ਦੇ ਵਿੱਚ ਸਾਨੂੰ ਆਂਡੋ ਆਪਣੇ ਇਸ ਵਾਰ ਜ਼ਰੂਰ ਦਰਸ਼ਨ ਦੇਣ ਧੰਨਵਾਦ ਹਾਂਜੀ ਮੈਂ ਵਾਰਡ ਨੰਬਰ 5 ਜੇ ਮੇਰਾ ਨਾਮ ਸੁਖਰਾਜ ਕੌਰ ਐਮਸੀ ਤੇ ਅੱਜ ਮੁਸਲਮ ਭਾਈਚਾਰੇ ਦਾ ਰੋਜ਼ਾ ਖਲਾਇਆ ਬੜੀ ਖੁਸ਼ੀ ਹੋਈ ਸਾਰੇ ਭੈਣ ਭਰਾ ਸਾਡੇ ਘਰ ਆਏ ਆ ਬੜੀ ਖੁਸ਼ੀ ਹੋਈ ਮੈਂ ਮੁਬਾਰਕਵਾਦ ਹਿੰਦੀ ਸਾਰਿਆਂ ਨੂੰ ਮਸਪਾਈ ਚਾਰੇ ਨੂੰ ਇੱਕ ਤਾਂ ਬਣ ਬਣਾ ਕੇ ਰੱਖਣਾ ਸਾਡੇ ਨਾਲ ਪਿਆਰ ਬਣਾ ਕੇ ਰੱਖਣਾ ਤੇ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਤੁਹਾਡਾ ਸਾਥ ਦੇਵਾਂਗੇ ਤੁਸੀਂ ਸਾਡਾ ਦਿੰਦੇ ਆ ਨਾ ਰਖਜੀ ਦਾ ਖਾਸ ਨਾਮ ਹੈ